ਹਿੰਦੀ ਖਬਰੀ ਚੈਨਲ NDTV ਤੇ ਕੇਂਦਰ ਸਰਕਾਰ ਵੱਲੋਂ ਲਾਏ ਬੈਨ ਤੇ Captain Amrinder ਸਿੰਘ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਪੰਜਾਬ ਕਾਂਗਰਸ ਪ੍ਰਧਾਨ Captain Amrinder ਸਿੰਘ ਨੇ ਇਸ ਬੈਨ ਦੀ ਨਿੰਦਾ ਕੀਤੀ ਹੈ। ਚੰਡੀਗੜ੍ਹ ਵਿੱਚ ਮੀਡੀਆ ਨਾਲ ਗੱਲਬਾਤ ਦੇ ਦੌਰਾਨ ਕੈਪਟਨ ਨੇ ਚੈਨਲ ਦੇ ਉੱਤੇ ਲਾਏ ਗਏ ਬੈਨ ਨੂੰ ਤਾਨਾਸ਼ਾਹੀ ਫਰਮਾਨ ਦੱਸਿਆ। ਕੈਪਟਨ ਨੇ ਕਿਹਾ ਕਿ ਜੇਕਰ ਕੇਂਦਰ ਇਹ ਬੈਨ ਨਹੀਂ ਹਟਾਉਂਦਾ ਤਾਂ ਉਹ ਨੌਂ ਤਰੀਕ ਨੂੰ ਰਾਜਪਾਲ ਦੇ ਦਫ਼ਤਰ ਅੱਗੇ ਧਰਨਾ ਦੇਣਗੇ।
We are totally against this. ਇਹ throttling of the press ਹੈ। It is ਇੱਕ ਕਿਸਮ ਦਾ ਨਾਟਸੀਜ਼ਮ ਦਾ ਜਿਹੜਾ ਹੁੰਦਾ ਸੀ ਹਿਟਲਰ ਦੇ ਟਾਈਮ, ਇਸ ਕਿਸਮ ਦੇ ਕਾਨੂੰਨ ਇੱਥੇ ਬਣਾਏ ਜਾ ਰਹੇ ਨੇ। ਐਂਡ ਅਸੀਂ ਡਿਮਾਂਡ ਕਰਦੇ ਹਾਂ ਕਿ ਇਹ ਇਹ NDTV ਤੋਂ ਇਹ ਇਹ ਬੈਨ ਹੈ ਜੋ they have no right to ban. It's freedom of press in this country, constitution guarantee ਕਰਦੀ ਹੈ ਔਰ ਇਹਨਾਂ ਨੇ ਜਿਹੜਾ ਬੈਨ ਕੀਤਾ, they have to lift it, and if they do not lift it by the ninth, ninth ਨੂੰ ਲਾਸਟ ਡੇਟ ਹੈ ਉਹਨਾਂ, ninth ਤੇ ਉਹ ਬੈਨ ਕਰਾਉਣ ਦਾ ਉਹਨਾਂ ਨੇ ਫੈਸਲਾ ਕੀਤਾ ਹੈ। ਫਿਰ ਨੌਂ ਤਰੀਕ ਨੂੰ ਅਸੀਂ in front of Raj Bhavan we are going to all sit in dharna as a as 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 a symbol of protest.
ਕੇਂਦਰ ਵੱਲੋਂ NDTV ਤੇ ਲਾਏ ਬੈਨ ਦੇ ਬਹਾਨੇ ਕੈਪਟਨ ਨੇ ਪੰਜਾਬ ਦੀ ਬਾਦਲ ਸਰਕਾਰ ਨੂੰ ਵੀ ਘੇਰਿਆ। ਕੈਪਟਨ ਨੇ ਕਿਹਾ ਕਿ ਪੰਜਾਬ ਦੇ ਵਿੱਚ ਵੀ ਮੀਡੀਆ ਦੀ ਹਾਲਤ NDTV ਤੋਂ ਵੱਖ ਨਹੀਂ, ਪਰ ਜੇਕਰ ਉਹਨਾਂ ਦੀ ਸਰਕਾਰ ਬਣੀ ਤਾਂ ਸਾਰੇ ਚੈਨਲਾਂ ਨੂੰ ਮਨਜ਼ੂਰੀ ਦਿੱਤੀ ਜਾਵੇਗੀ।
ਇੱਥੇ ਜਿਹੜਾ ਹੋ ਰਿਹਾ ਹੈ, ਇਹ ਤਾਂ ਟੋਟਲ ਬੈਨ ਚੱਲ ਰਿਹਾ ਦਸ ਸਾਲਾਂ ਤੋਂ, ਕੋਈ ਇੱਥੇ ਕੋਈ ਨਿਕਲਦਾ ਨਹੀਂ। ਸੋ ਮੈਂ ਮੈਂ ਅਸ਼ੋਰੈਂਸ ਦੇ ਰਿਹਾ ਸਾਰਿਆਂ ਨੂੰ ਜਿਹੜੇ ਵੀ ਮੈਨੂੰ ਪੁੱਛਦੇ ਨੇ ਕਿ ਅਸੀਂ ਇਸ ਨੂੰ ਚੱਕ ਦੇਣਾ। ਜਿੰਨੇ ਮਰਜ਼ੀ ਚੈਨਲ ਪੰਜਾਬੀ ਦੇ ਆਉਣ ਉਰੇ, ਅਸੀਂ welcome ਕਰਾਂਗੇ।